ਜਿਸ ਵੇਲੇ ਆਪਾਂ ਦੁਨੀਆ ਵਿੱਚ ਵਿਚਰਾਂਗੇ ਨਾ, ਤੇ ਪਰਮਾਤਮਾ ਦੇ ਨਾਮ ਤੇ ਜਿਤਨੇ ਵੀ ਸਾਧ ਸੰਗਤ ਜੀ ਧਰਮ ਕਰਮ ਚੱਲਦੇ ਆ, ਕਿਤੇ ਕੁਛ ਚੱਲਦਾ, ਕਿਤੇ ਕੁਛ ਚੱਲਦਾ। ਹੁਣ ਐਨੇ ਕੁ ਸਾਰੇ ਧਰਮ ਕਰਮ ਆ, ਐਨੇ ਧਰਮ ਕਰਮ ਆ, ਸਵਾਲ ਇਹ ਹੈ ਵੀ ਜੇ ਮਾਲਕ ਨਾਲ ਮਿਲਣਾ ਹੋਵੇ ਤੇ ਮਿਲਾਪ ਕਿਵੇਂ ਹੁੰਦਾ? ਧੰਨ guru ravidass ji ਮਹਾਰਾਜ ਜੀ ਦੇ ਸ਼ਬਦਾਂ ਨੂੰ ਜਦੋਂ ਪੜ੍ਹੀਏ ਤੇ ਮਹਾਰਾਜ ਜੀ ਕਹਿ ਰਹੇ ਨੇ ਕਿ ਬਹੁ ਬਿਧ ਧਰਮ ਨਿਰੂਪੀਐ, ਕਰਤਾ ਦਿਸੈ ਸਭ ਲੋਏ, ਕਵਨ ਕਰਮ ਤੇ ਛੂਟੀਏ, ਜਿਹ ਸਾਧੇ ਸਭ ਸਿੱਧ ਹੋਏ। ਬਹੁਤ ਵਿਧੀਆਂ ਦੇ ਨਾਲ ਧਰਮਾਂ ਦੀਆਂ ਮਾਨਤਾ ਕੀਤੀਆਂ ਜਾਂਦੀਆਂ, ਧਰਮ ਕਰਮ ਕੀਤੇ ਜਾਂਦੇ ਆ। ਲੇਕਿਨ ਮਹਾਰਾਜ ਜੀ ਕਹਿੰਦੇ ਐਸਾ ਕਿਹੜਾ ਕਰਮ ਹੈ ਜਿਹਦੇ ਨਾਲ ਪੂਰੀ ਤਰ੍ਹਾਂ ਛੁਟਕਾਰਾ ਹੋ ਜਾਏ, ਜਾਂ ਕਹਿ ਲਈਏ ਕਿ ਜਿਹਦੇ ਨਾਲ ਮਾਲਕ ਨਾਲ ਮਿਲਾਪ ਹੋ ਜਾਏ। ਤੋ ਮਾਲਕ ਦੇ ਅੱਗੇ ਜਿਹੜੀਆਂ ਚੀਜ਼ਾਂ ਚੜਾਈਆਂ ਜਾਂਦੀਆਂ ਆ, ਉਹਦਾ ਬਾਰੇ ਵੀ ਜ਼ਿਕਰ ਮਹਾਰਾਜ ਜੀ ਨੇ ਕੀਤਾ। ਦੂਧ ਤਾ ਬਛਰੈ ਥਨ ਹੋ ਬਿਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ, ਮਾਈ ਗੋਬਿੰਦ ਪੂਜਾ ਕਹਾ ਲੈ ਚਰਾਵੋ, ਅਵਰ ਨਾ ਫੂਲ ਅਨੂਪ ਨਾ ਪਾਵੋ। ਇੱਥੇ ਮਹਾਰਾਜ ਨੇ ਦੁੱਧ ਦੀ ਗੱਲ ਕੀਤੀ ਹੈ, ਪਾਣੀ ਦੀ ਗੱਲ ਕੀਤੀ ਹੈ, ਚੰਦਨ ਦੀ ਗੱਲ ਕੀਤੀ ਹੈ, ਕੇਸਰ ਦੀ ਗੱਲ ਕੀਤੀ ਹੈ, ਫੁੱਲਾਂ ਦੀ ਗੱਲ ਕੀਤੀ ਹੈ, ਫਲਾਂ ਦੀ ਗੱਲ ਕੀਤੀ ਹੈ। ਤੇ ਸਾਧ ਸੰਗਤ ਜੀ, ਆਪ ਸਭ ਜਾਣਦੇ ਹੋ, ਆਪ ਜੀ ਨੇ ਕਈ ਜਗ੍ਹਾ ਤੇ ਦੇਖਿਆ ਵੀ ਹੋਏਗਾ ਕਿ ਉਸ ਮਾਲਕ ਨੂੰ ਖੁਸ਼ ਕਰਨ ਲਈ ਸਾਧ ਸੰਗਤ ਜੀ ਕਈ ਜਗ੍ਹਾ ਤੇ ਬਲੀਆਂ ਵੀ ਦਿੱਤੀਆਂ ਜਾਂਦੀਆਂ ਹਨ। ਉਸੇ ਹੀ ਮਾਲਕ ਦੇ ਨਾਮ ਤੇ ਸਾਧ ਸੰਗਤ ਜੀ ਬਲੀਆਂ ਦਿੱਤੀਆਂ ਜਾਂਦੀਆਂ ਤੇ ਉਸੇ ਹੀ ਮਾਲਕ ਦੇ ਨਾਮ ਤੇ ਸ਼ਰਾਬ ਆਦਿ ਵੀ ਚੜਾਈ ਜਾਂਦੀ ਹੈ। ਬਹੁ ਬਿਧ ਧਰਮ ਨਿਰੂਪੀਐ। ਸਵਾਲ ਇਹ ਹੈ ਵੀ ਮਾਲਕ ਨਾਲ ਮਿਲਾਪ ਕਿਵੇਂ ਹੋਣਾ?
ਤੇ ਧੰਨ ਗੁਰੂ ਰਵਿਦਾਸ ਜੀ ਮਹਾਰਾਜ ਫਰਮਾਉਂਦੇ ਨੇ ਕਿ ਜੇ ਮਿਲਾਪ ਦੀ ਗੱਲ ਆ ਤੇ ਮਹਾਰਾਜ ਜੀ ਕਹਿੰਦੇ ਜਿੰਨਾ ਹੋ ਸਕੇ ਮਾਲਕ ਨਾਲ ਪਿਆਰ ਪਾਉਣਾ, ਜਿੰਨਾ ਹੋ ਸਕੇ ਮਾਲਕ ਦੇ ਨਾਲ ਪਿਆਰ ਪਾਉਣਾ, ਉਹਦੇ ਨਾਲ ਪ੍ਰੇਮ ਪਾਉਣਾ। ਔਰ ਪ੍ਰੇਮ ਉਹ ਪਿਆਰ ਕੈਸਾ ਜਿਹਨੂੰ ਸੱਚਾ ਪ੍ਰੇਮ ਕਹਿੰਦੇ। ਜਿਹੜਾ ਸ਼ਬਦ ਹੁਣੇ ਆਪਾਂ ਸਰਵਣ ਕੀਤਾ ਸੀ ਨਾ ਪਹਿਲਾਂ, ਰਾਗ ਸੋਰਠ ਦਾ ਸ਼ਬਦ ਹੈ ਇਹ। ਮਹਾਰਾਜ ਜੀ ਨੇ ਖਾਸ ਕਰਕੇ ਇੱਕ ਸ਼ਬਦ ਨਾਲ ਜੋੜਿਆ ਵੀ ਮਾਲਕਾ ਮੇਰੀ ਤੇਰੇ ਨਾਲ ਪ੍ਰੀਤ ਕਿਹੜੀ ਹੈ? ਸੱਚੀ। ਕੱਲ ਐ ਨਹੀਂ ਕਿ ਵੀ ਮੇਰੀ ਮਾਲਕਾ ਪ੍ਰੀਤ ਤੇਰੇ ਨਾਲ ਜੁੜੀ, ਮਹਾਰਾਜ ਕਹੇ ਸਾਚੀ ਪ੍ਰੀਤ ਹਮ ਤੁਮਸੇ ਜੋਰੀ, ਮੇਰੀ ਸੱਚੀ ਪ੍ਰੀਤ ਹੈ ਆਪ ਜੀ ਦੇ ਨਾਲ। ਹੁਣ ਸੱਚੀ ਪ੍ਰੀਤ ਕਿਹੜੀ ਹੈ? ਪ੍ਰੀਤ ਔਰ ਸੱਚੀ ਪ੍ਰੀਤ ਦੇ ਵਿੱਚ ਕੀ ਫਰਕ ਹੈ? ਤੇ ਸਾਧ ਸੰਗਤ ਜੀ, ਇਸੇ ਹੀ ਸ਼ਬਦ ਦੇ ਵਿੱਚ ਥੋੜਾ ਅਗਾਂਹ ਜਾਈਏ ਜਾਂ ਸ਼ਬਦ ਦਾ ਆਖੀਰੀ ਹਿੱਸਾ ਜਿਹੜਾ ਹੈ ਉਹਦੇ ਵਿੱਚ ਹੁਣ ਜੋ ਮਹਾਰਾਜ ਜੀ ਨੇ ਆਖਿਆ ਕਿ ਜਹ ਜਹ ਜਾਊ ਤਹਾ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨਾ ਦੇਵਾ। ਮਾਲਕਾ ਮੈਂ ਜਿੱਥੇ ਵੀ ਜਾਵਾਂ, ਜਿੱਥੇ ਵੀ ਜਾਵਾਂ, ਇੱਕ ਤੇਰਾ ਹੀ ਨਾਮ ਧਿਆਵਾਂ, ਇੱਕ ਤੈਨੂੰ ਹੀ ਯਾਦ ਕਰਾਂ, ਤੇਰੇ ਹੀ ਗੁਣ ਗਾਵਾਂ, ਤੇਰੀ ਹੀ ਸੇਵਾ ਦੇ ਵਿੱਚ ਲੱਗਿਆ ਰਹਾਂ। ਭਾਵ ਮੇਰੇ ਉੱਪਰ ਮੇਰੇ ਮਾਲਕਾ ਤੇਰੇ ਤੋਂ ਬਿਨਾਂ ਕਿਸੇ ਹੋਰ ਦਾ ਪ੍ਰਭਾਵ ਨਹੀਂ ਪੈ ਸਕਦਾ। ਮੇਰੇ ਉੱਪਰ ਤੇਰੇ ਤੋਂ ਬਿਨਾਂ ਕਦੇ ਵੀ ਕਿਸੇ ਹੋਰ ਦਾ ਪ੍ਰਭਾਵ ਨਹੀਂ ਪੈ ਸਕਦਾ। ਅੱਜ ਆਪਾਂ ਮੰਨੋ ਕਿ ਆਪਣੀ ਸਭ ਤੋਂ ਫੇਵਰੇਟ ਕੋਈ ਕਾਰ ਖਰੀਦੀ, ਸਭ ਤੋਂ ਜਿਹੜੀ ਫੇਵਰੇਟ ਹੈ, ਮੰਨੋ 50 ਲੱਖ ਦੀ ਆਈ, 60 ਲੱਖ ਦੀ ਆਈ, 70 ਲੱਖ ਦੀ ਆਈ। ਉਹਦੇ ਲਈ ਸ਼ਾਇਦ ਤੁਹਾਨੂੰ ਪੈਸੇ ਜੋੜਨੇ ਪਏ, ਪੈਸੇ ਜੋੜੇ, ਇੰਤਜ਼ਾਰ ਕੀਤਾ, ਕਾਰ ਖਰੀਦ ਲਈ, ਬੜੇ ਖੁਸ਼, ਬੜੇ ਖੁਸ਼ ਹਾਂ, ਲੈ ਵੀ ਕਈ ਸਾਲਾਂ ਦਾ ਸੁਪਨਾ ਸੀ, ਅੱਜ ਜਾ ਕੇ ਪੂਰਾ ਹੋਇਆ, ਇਹ ਕਾਰ ਖਰੀਦ ਲਈ। ਹੁਣ ਸਾਧ ਸੰਗਤ ਜੀ, ਖੁਸ਼ੀ ਇੰਨੀ ਹੈ ਵੀ ਬਾਰ-ਬਾਰ ਉਹਨੂੰ ਦੇਖ ਰਹੇ ਹਾਂ, ਬਾਰ-ਬਾਰ ਉਹਦੇ ਵਿੱਚ ਬੈਠ ਰਹੇ ਹਾਂ, ਬਾਰ-ਬਾਰ ਉਹਨੂੰ ਸਾਫ਼ ਕਰ ਰਹੇ ਹਾਂ, ਨਹੀਂ ਵੀ ਚੱਲਦੀ ਤਾਂ ਵੀ ਸਾਫ਼ ਕਰ ਰਹੇ ਹਾਂ। 15 ਦਿਨ ਬੜਾ ਚਾਅ ਰਿਹਾ, ਇੱਕ ਮਹੀਨਾ ਬੜਾ ਚਾਅ ਰਿਹਾ।
ਤੇ ਸਾਧ ਸੰਗਤ ਜੀ ਕਿਤੇ ਘੁੰਮਣ ਗਏ ਤੇ ਜਿੱਥੇ ਅਸੀਂ ਕਾਰ ਖੜ੍ਹੀ ਕੀਤੀ, ਉਹਦੇ ਨਾਲ ਇੱਕ ਹੋਰ ਕਾਰ ਖੜ੍ਹੀ ਹੈ, ਉਹ ਸਾਡੀ ਕਾਰ ਨਾਲੋਂ ਕਈ ਗੁਣਾ ਜ਼ਿਆਦਾ ਵੱਡੀ ਹੈ। ਉਹ ਸਾਡੀ ਕਾਰ ਦੇ ਨਾਲੋਂ ਕਈ ਗੁਣਾ ਜ਼ਿਆਦਾ ਵੱਡੀ ਹੈ। ਉਹਦੀ ਕੀਮਤ ਜਿਹੜੀ ਹੈ 1.5 ਕਰੋੜ ਹੈ, 2 ਕਰੋੜ ਹੈ। ਉੱਥੇ ਅਸੀਂ ਕੀ ਹੋ ਗਏ? ਅਸੀਂ ਡਬਲ ਮਾਈਂਡਡ ਹੋ ਗਏ ਕਿ ਯਾਰ ਆਹ ਕਾਰ ਬਹੁਤ ਵਧੀਆ, ਇਹ ਵੀ ਲੈਣੀ ਹੈ ਕਿਸੇ ਦਿਨ। ਹੁਣ ਕੀ ਹੋ ਗਿਆ? ਪ੍ਰਭਾਵ ਵੱਡੀ ਚੀਜ਼ ਦਾ ਪੈ ਗਿਆ। ਤੁਸੀਂ ਜਿਹਦੇ ਲਈ ਸਾਧ ਸੰਗਤ ਜੀ ਇੰਨੇ ਸਾਲ ਇੰਤਜ਼ਾਰ ਕੀਤਾ ਸੀ, ਜਿਹਦੇ ਲਈ ਪੈਸੇ ਜੋੜੇ ਸੀ, ਜਿਹੜੀ ਹਾਸਲ ਕਰਨ ਤੋਂ ਬਾਅਦ ਇੰਨੀ ਖੁਸ਼ੀ ਹੋਈ ਸੀ, ਉਸ ਕੀ ਹੋ ਗਿਆ? ਸਾਰਾ ਕੁਝ ਛੋਟਾ ਪੈ ਗਿਆ। ਹੁਣ ਪ੍ਰਭਾਵ ਵੱਡੀ ਚੀਜ਼ ਦਾ ਪੈ ਗਿਆ। ਤੇ ਮਹਾਰਾਜ ਜੀ ਕਹਿੰਦੇ, ਮਾਲਕਾ, ਮੇਰੇ ਉੱਪਰ ਤੇਰੇ ਤੋਂ ਬਿਨਾਂ ਕਦੇ ਕਿਸੇ ਦਾ ਪ੍ਰਭਾਵ ਨਹੀਂ ਪੈ ਸਕਦਾ। ਇਸ ਕਰਕੇ ਚਾਹੇ ਮੈਂ ਇੱਥੇ ਹਾਂ, ਚਾਹੇ ਮੈਂ ਕਿਤੇ ਹੋਰ ਹਾਂ, ਚਾਹੇ ਉਸ ਤੋਂ ਬਿਨਾਂ ਕਿਤੇ ਹੋਰ ਹਾਂ, ਜਹ ਜਹ ਜਾਉ ਤਹਾ ਤੇਰੀ ਸੇਵਾ। ਇੱਕ ਤੇਰੀ ਹੀ ਸੇਵਾ ਵਿੱਚ ਲੱਗਾ ਰਵਾਂ, ਇੱਕ ਤੇਰਾ ਹੀ ਨਾਮ ਜਪਦਾ ਰਵਾਂ, ਇੱਕ ਤੇਰੇ ਹੀ ਗੁਣ ਗਾਉਂਦੇ ਰਵਾਂ। ਔਰ ਸਾਧ ਸੰਗਤ ਜੀ, ਇਹੀ ਸੱਚਾਈ ਹੈ ਕਿ ਧੰਨ guru ravidass ji ਮਹਾਰਾਜ ਜੀ ਨੇ ਆਪਣਾ ਪੂਰਾ ਜੀਵਨ ਕਾਲ ਇੱਕ ਅਕਾਲ ਪੁਰਖ ਦੀ ਮਹਿਮਾ ਵਿੱਚ ਲਗਾਇਆ। ਇੱਕ ਅਕਾਲ ਪੁਰਖ ਦਾ ਜਸ ਗਾਉਣ ਤੇ ਵਡਿਆਈ ਕਰਨ ਤੇ ਸਾਧ ਸੰਗਤ ਜੀ ਸਾਰਾ ਜੀਵਨ ਲਾਇਆ। ਔਰ guru ravidass ji ਮਹਾਰਾਜ ਜੀ ਨੇ ਆਪਣੇ ਰਾਗ ਧਨਾਸਰੀ ਸ਼ਬਦ ਵਿੱਚ ਇਹ ਗੱਲ ਪੱਕੇ ਤੌਰ ਤੇ ਲਿਖ ਵੀ ਦਿੱਤੀ ਕਿ ਇਹ ਜਨਮ ਤੁਮਹਾਰੇ ਲਈ। ਇਹ ਪਰਮਾਤਮਾ ਮੈਨੂੰ ਜਿਹੜਾ ਤੂੰ ਜਾਮਾ ਬਖਸ਼ਿਆ ਨਾ, ਇਹ ਸਾਰੇ ਦਾ ਸਾਰਾ ਜਨਮ ਮੇਰੇ ਮਾਲਕਾ ਹੁਣ ਤੇਰੇ ਲੇਖੇ, ਤੇਰੇ ਲਈ। ਸੱਚੀ ਪ੍ਰੀਤ ਦਾ ਭਾਵ ਹੀ ਸਾਧ ਸੰਗਤ ਜੀ ਇਹ ਹੈ ਕਿ ਸਾਡੇ ਚਿੱਤ ਵਿੱਚ, ਸਾਡੇ ਚੇਤੇ ਵਿੱਚ, ਸਾਡੀਆਂ ਯਾਦਾਂ ਦੇ ਵਿੱਚ, ਸਾਡੇ ਖਿਆਲਾਂ ਵਿੱਚ, ਸਾਡੇ ਵਿਚਾਰਾਂ ਵਿੱਚ ਸਿਰਫ ਇੱਕੋ ਮਾਲਕ ਹੈ। ਔਰ ਮਹਾਰਾਜ ਜੀ ਨੇ ਕੀ ਆਖਿਆ ਕਿ ਤੁਮ ਸੋ ਠਾਕੁਰ ਔਰ ਨਾ ਦੇਵਾ। ਮਾਲਕਾ, ਤੇਰੇ ਬਰਾਬਰ ਕੋਈ ਨਹੀਂ ਹੈ, ਤੇਰੇ ਸਮਾਨ ਦੁਨੀਆ ਤੇ ਕੋਈ ਨਹੀਂ। ਅਸੀਂ ਤਾਂ ਸਾਧ ਸੰਗਤ ਜੀ ਗੁਰੂ ਦੇ ਬਰਾਬਰ ਪਤਾ ਨਹੀਂ ਕਿੰਨੇ ਕੁ ਨੂੰ ਬਿਠਾ ਦਿੱਤਾ। ਦੇਖੋ, ਹਰ ਇੱਕ ਮਹਾਤਮਾ, ਮਹਾਪੁਰਸ਼, ਗੁਰਪੀਰ, ਫਕੀਰ ਆਪਣੀ ਜਗ੍ਹਾ ਤੇ ਸਾਰੇ ਸਤਿਕਾਰਯੋਗ, ਐਸੀ ਗੱਲ ਨਹੀਂ ਹੈਗੀ। ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ, ਸਾਰੇ ਮਹਾਪੁਰਸ਼ਾਂ ਦਾ ਸਤਿਕਾਰ ਕਰਦੇ ਹਾਂ। ਲੇਕਿਨ ਸਾਧ ਸੰਗਤ ਜੀ, ਇਹ ਇੱਕ ਸੱਚਾਈ ਹੈ ਵੀ ਗੁਰੂ ਦਾ ਦਰਜਾ ਤੇ ਪਰਮਾਤਮਾ ਦਾ ਜਿਹੜਾ ਦਰਜਾ ਆ, ਉਹ ਹਰ ਇੱਕ ਦੀ ਨਿਗਾਹ ਦੇ ਵਿੱਚ ਉਹ ਹੋਣਾ ਚਾਹੀਦਾ ਆ ਕਿ ਉਸ ਦੇ ਬਰਾਬਰ ਕੋਈ ਨਹੀਂ।
ਇਹਦਾ ਮਤਲਬ ਕਿਸੇ ਦਾ ਨਿਰਾਦਰ ਕਰਨਾ ਨਹੀਂ ਹੈ। ਇਹਦਾ ਮਤਲਬ ਕਦੇ ਕਿਸੇ ਦਾ ਨਿਰਾਦਰ ਕਰਨਾ ਨਹੀਂ ਹੈ ਪਿਆਰਿਓ। ਮੇਰੇ ਗੁਆਂਢੀਆਂ ਦਾ ਘਰ, ਉਹ ਬੱਚੇ ਆਪਣੇ ਮਾਂ-ਬਾਪ ਨਾਲ ਵੱਧ ਤੋਂ ਵੱਧ ਪਿਆਰ ਕਰਨ, ਇਹ ਉਹਨਾਂ ਦਾ ਬਣਦਾ। ਹੋਰ ਗੁਆਂਢੀਆਂ ਦੇ ਘਰ, ਉਹ ਆਪਣੇ ਮਾਂ-ਬਾਪ ਨਾਲ ਵੱਧ ਤੋਂ ਵੱਧ ਪਿਆਰ ਕਰਨ, ਉਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਨ, ਉਹਨਾਂ ਦੀ ਪੂਜਾ ਕਰਨ, ਇਹ ਬਣਦਾ ਆ। ਸਾਰੇ ਆਪਣੇ ਆਪਣੇ ਗੁਰੂਆਂ ਦਾ, ਰਹਿਬਰਾਂ ਦਾ, ਸਾਧ ਸੰਗਤ ਜੀ ਨਾਮ ਜਪਣ, ਉਹਨਾਂ ਦੇ ਗੁਣ ਗਾਉਣੇ ਬਣਦਾ ਆ। ਤੇ ਜੇ ਸਾਰਿਆਂ ਦਾ ਬਣਦਾ ਤੇ ਸਾਧ ਸੰਗਤ ਜੀ ਫਿਰ ਉੱਥੇ ਸਾਡਾ ਵੀ ਬਣਦਾ ਆ ਕਿ ਤੁਮ ਸੋ ਠਾਕੁਰ ਔਰ ਨਾ ਦੇਵਾ, ਮੇਰੇ ਮਾਲਕ ਜੀ ਮੇਰੇ ਲਈ ਤੁਹਾਡੇ ਸਮਾਨ ਕੋਈ ਨਹੀਂ, ਮੇਰੇ ਲਈ ਆਪ ਜੀ ਦੇ ਸਮਾਨ ਕੋਈ ਨਹੀਂ ਹੈ, ਨਾ ਕੋਈ ਠਾਕੁਰ ਤੇ ਨਾ ਕੋਈ ਦੇਵਤਾ। ਗੁਰ ਜੈਸਾ, ਪੜ੍ਹਦੇ ਹੁੰਦੇ ਨਾ ਸ਼ਬਦ ਆਪਾਂ, ਗੁਰ ਜੈਸਾ ਨਹੀਂ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ। ਮਹਾਰਾਜ ਕਹਿੰਦੇ ਗੁਰੂ ਦੇ ਬਰਾਬਰ ਕੋਈ ਨਹੀਂ ਪਿਆਰਿਓ। ਔਰ ਇਸੇ ਕਰਕੇ ਮਹਾਰਾਜ ਕਹਿੰਦੇ ਆਓ ਮੈਂ ਆਪਣੇ ਮਨ ਨੂੰ ਸਮਝਾਇਆ, ਤੁਸੀਂ ਵੀ ਆਪਣੇ ਮਨ ਨੂੰ ਸਮਝਾਓ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ, ਗੁਰੂ ਬਿਨਾ ਮੈਂ ਨਾਹੀ ਹੋਰ, ਤੇ ਗੁਰੂ ਬਿਨਾ ਮੈਂ ਨਾਹੀ। ਇਹ ਹੈ ਸਾਧ ਸੰਗਤ ਜੀ ਗੁਰੂ ਦਾ ਸਥਾਨ, ਤੋ ਐਸਾ ਹੀ ਮਾਲਕ ਦਾ ਸਥਾਨ ਆ। ਇਸ ਕਰਕੇ ਆਪਾਂ ਯਤਨ ਕਰਨਾ ਗੁਰੂ ਪਿਆਰਿਓ ਕਿ ਮਾਲਕ ਨੇ ਇਹ ਅਨਮੋਲ ਜਾਮਾ ਜਿਹੜਾ ਆਪਾਂ ਨੂੰ ਬਖਸ਼ਿਸ਼ ਕੀਤਾ, ਇਹ ਆਪਾਂ ਮਾਲਕ ਦੇ ਹੀ ਲੇਖੇ ਲਾਉਣਾ। ਆਪਣੇ ਜੀਵਨ ਦੇ ਵਿੱਚ ਵੱਧ ਤੋਂ ਵੱਧ ਗੁਰੂ ਪਿਆਰੀ ਸਾਧ ਸੰਗਤ ਜੀ ਉਸ ਪਰਮ ਪਿਤਾ ਪਰਮਾਤਮਾ ਦਾ ਨਾਮ ਧਿਆਉਣਾ ਆ, ਕਿਉਂਕਿ ਨਾਮ ਤੋਂ ਵੱਡਾ ਦੁਨੀਆ ਤੇ ਕੁਝ ਨਹੀਂ ਹੈ। ਤੋ ਰਾਗ ਧਨਾਸਰੀ ਆਰਤੀ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਕੀ। ਹੁਣ ਆਰਤੀ ਦੇ ਵਿੱਚ ਵੀ ਸਾਡੇ ਸਤਿਗੁਰਾਂ ਨੇ ਸਾਨੂੰ ਕੀ ਸਮਝਾਇਆ, ਦੇਖੋ ਹਰ ਇੱਕ ਪੰਕਤੀ ਵਿੱਚ ਮਹਾਰਾਜ ਜੀ ਨੇ ਬੜੀਆਂ ਚੀਜ਼ਾਂ ਦਾ ਜ਼ਿਕਰ ਕੀਤਾ। ਕਿਤੇ ਚੰਦਨ, ਕਿਤੇ ਕੇਸਰ, ਕਿਤੇ ਦੀਵਾ, ਕਿਤੇ ਤੇਲ, ਕਿਤੇ ਬੱਤੀਆਂ, ਕਿਤੇ ਧੂਪ, ਕਿਤੇ ਧਾਗੇ, ਕਿਤੇ ਫੁੱਲ, ਕਿਤੇ ਮਾਲਾ। ਔਰ ਮਹਾਰਾਜ ਜੀ ਕਹਿੰਦੇ ਸਾਰੀਆਂ ਚੀਜ਼ਾਂ ਦਾ ਜ਼ਿਕਰ ਕਰਕੇ ਕੀ ਆਖਿਆ ਕਿ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਕਿਵੇਂ? ਦੇਖੋ ਸਾਧ ਸੰਗਤ, ਦੀਵਾ ਜਗਦਾ ਨਾ ਤੇ ਦੀਵੇ ਦਾ ਆਪਣਾ ਪ੍ਰਕਾਸ਼। ਐਸੀ ਗੱਲ ਨਹੀਂ ਹੈ ਵੀ ਦੀਵੇ ਕੋਲ ਚਾਨਣ ਨਹੀਂ ਹੈ, ਪ੍ਰਕਾਸ਼ ਨਹੀਂ ਹੈ। ਦੀਵਾ ਜਿਸ ਵੇਲੇ ਜਗ ਰਿਹਾ ਆ, ਉਹਦੇ ਕੋਲ ਆਪਣਾ ਚਾਨਣ ਹੈ, ਉਹਦੇ ਕੋਲ ਆਪਣਾ ਪ੍ਰਕਾਸ਼ ਹੈ। ਦੋ ਦੀਵੇ ਜਗਾ ਲਓ, ਉਹਨਾਂ ਦਾ ਚਾਨਣ ਵੱਧ ਜਾਏਗਾ। ਤਿੰਨ ਜਗਾ ਲਓ, ਉਹਨਾਂ ਦਾ ਹੋਰ ਥੋੜਾ ਵੱਧ ਜਾਏਗਾ। ਹਜ਼ਾਰਾਂ ਜਗਾ ਲਓ, ਲੱਖਾਂ ਜਗਾ ਲਓ, ਕਰੋੜਾਂ ਜਗਾ ਲਓ, ਤੋ ਕਰੋੜਾਂ ਦੀਵਿਆਂ ਦਾ ਵੀ ਚਾਨਣ ਹੈ, ਬਹੁਤ ਚਾਨਣ ਹੈ। ਲੇਕਿਨ ਸਾਧ ਸੰਗਤ, ਜਿਸ ਵੇਲੇ ਰੱਬ ਦੇ ਨਾਮ ਦਾ ਸੂਰਜ ਨਿਕਲਦਾ ਨਾ, ਜਦੋਂ ਮਾਲਕ ਦੇ ਨਾਮ ਦਾ ਸੂਰਜ ਨਿਕਲਦਾ ਆ, ਤਾਂ ਫਿਰ ਕੀ ਹੁੰਦਾ ਆ? ਕਹਿੰਦੇ ਭਾਈ ਹੁਣ ਦੀਵਾ ਬੁਝਾ ਦੇ, ਹੁਣ ਦੀਵੇ ਦੀ ਲੋੜ ਨਹੀਂ। ਕਿਉਂਕਿ ਦੁਨੀਆ ਦਾ ਕੋਈ ਵੀ ਦੀਵਾ ਜਿੰਨਾ ਮਰਜ਼ੀ ਵੱਡਾ ਬਣ ਜਾਵੇ, ਦੁਨੀਆ ਦੀ ਕੋਈ ਵੀ ਲਾਈਟ ਜਿੰਨੀ ਮਰਜ਼ੀ ਵੱਡੀ ਬਣ ਜਾਵੇ, ਦੁਨੀਆ ਦਾ ਕੋਈ ਵੀ ਚਾਨਣ ਜਿੰਨਾ ਮਰਜ਼ੀ ਵੱਡਾ ਹੋਵੇ, ਸੂਰਜ ਦਾ ਮੁਕਾਬਲਾ ਪਿਆਰਿਓ ਨਹੀਂ ਕਰ ਸਕਦਾ। ਤਾਂ ਰੱਬ ਦਾ ਨਾਮ ਉਹ ਸੂਰਜ ਹੈ, ਪਰਮਾਤਮਾ ਦਾ ਨਾਮ ਉਹ ਸੂਰਜ ਹੈ ਪਿਆਰਿਓ। ਤੇ ਆਪਾਂ ਨਾਮ ਨਾਲ ਜੁੜਨਾ ਆ, ਤੇ ਨਾਮ ਦੇ ਅੱਗੇ ਮਹਾਰਾਜ ਕਹਿੰਦੇ ਸਭ ਇਹ ਦੀਵੇ ਆ, ਜਿਨ੍ਹਾਂ ਦਾ ਚਾਨਣ ਭਾਈ ਸੂਰਜ ਤੱਕ ਕਦੇ ਨਹੀਂ ਪਹੁੰਚ ਸਕਦਾ। ਔਰ ਸੂਰਜ ਦਾ ਜਦੋਂ ਚਾਨਣ ਹੋ ਜਾਂਦਾ ਆ, ਤੇ ਮਹਾਰਾਜ ਜੀ ਕਹਿੰਦੇ ਪਿਆਰੇ ਫਿਰ ਦੀਵਿਆਂ ਦੀ ਲੋੜ ਨਹੀਂ ਰਹਿੰਦੀ। ਤੋ ਜਿਨ੍ਹਾਂ ਨੇ ਆਪਣੇ ਅੰਦਰ ਗਿਆਨ ਦਾ ਚਾਨਣ ਕਰ ਲਿਆ, ਨਾਮ ਦਾ ਚਾਨਣ ਕਰ ਲਿਆ, ਉਹਨਾਂ ਨੂੰ ਸਾਧ ਸੰਗਤ ਜੀ ਫਿਰ ਉਹਨਾਂ ਸਹਾਰਿਆਂ ਦੀ ਲੋੜ ਨਹੀਂ ਪੈਂਦੀ, ਜਿਨ੍ਹਾਂ ਸਹਾਰਿਆਂ ਦੇ ਨਾਲ ਅੱਜ ਆਪਾਂ ਇੱਧਰ ਉੱਧਰ ਭਟਕਦੇ ਫਿਰਦੇ ਹਾਂ।